ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਦੁਬਾਰਾ ਤੋਂ ਕੱਟ ਪੀਸ। ਜਿਹੜੇ ਅੱਜ ਦੇ ਕੱਟ ਪੀਸ ਰਹਿਣਗੇ ਜੀ, ਉਹ ਰਹਿਣਗੇ ਆਪਣੀਆਂ ਬੀਬੀਆਂ ਲਈ ਤੇ ਮਾਤਾਵਾਂ ਲਈ ਰਹਿਣਗੇ। ਤੇ ਫਤਿਹ ਕਲੈਕਸ਼ਨ ਦੇ ਜਿਹੜਾ ਆਪਣਾ ਚੈਨਲ ਬਣਿਆ ਜੀ YouTube ਦਾ, ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਜਿਹੜਾ ਆਪਣਾ ਪੇਜ ਹੈ ਜੀ ਇੰਸਟਾਗ੍ਰਾਮ ਤੇ Fateh collection 2023, please ਇਹਨੂੰ ਵੀ ਫੋਲੋ ਕਰੋ। ਅੱਜ ਦੇ ਜਿਹੜੇ ਕੱਟ ਪੀਸ ਰਹਿਣਗੇ ਜੀ, ਇਹ ਮਾਤਾਵਾਂ ਲਈ ਰਹਿਣਗੇ, ਬਜ਼ੁਰਗਾਂ ਲਈ ਰਹਿਣਗੇ। ਠੀਕ ਹੈ ਜੀ, ਆਪਾਂ ਪਹਿਲਾਂ ਡਾਰਕ ਕਲਰ ਦੇ ਵੀ ਪਾਏ ਸੀ, ਪਰ ਹੁਣ ਆਪਾਂ ਬਜ਼ੁਰਗਾਂ ਲਈ ਵੀ ਕੱਟ ਪੀਸ ਥੋੜ੍ਹੇ ਜਿਹੇ ਆਪਣੇ ਕੋਲੇ ਬਜ਼ੁਰਗਾਂ ਲਈ ਕੱਟ ਪੀਸ ਹੈਗੇ ਨੇ ਜੀ, ਜਿਹੜੇ ਕਿ 2.5-2.5 ਮੀਟਰ ਦੇ ਦੋ ਸੂਟ ਵੀ ਬਣ ਜਾਣਗੇ। ਆ ਦੇਖੋ, ਜਿਵੇਂ ਇਹ ਸਿੰਗਲ ਪੀਸ ਹੈ ਜੀ, ਇਹ BLM company ਦਾ ਜੀ, ਵਧੀਆ ਕੰਪਨੀ ਹੈ। ਪਹਿਲਾਂ ਇਹਦਾ ਰੇਟ ਰੱਖਿਆ ਸੀ ਜੀ ਆਪਾਂ 115, 120 ਇੱਦਾਂ ਸੂਟ ਇਹ ਕੱਪੜਾ ਵੇਚਿਆ ਜੀ। ਹੁਣ ਆਪਾਂ ਇਹਦਾ ਰੇਟ ਰੱਖਾਂਗੇ ਜੀ 90 ਰੁਪਏ ਮੀਟਰ। 90 ਰੁਪਏ ਮੀਟਰ ਦੇ ਹਿਸਾਬ ਨਾਲ ਜੀ ਇਹ 450 ਰੁਪਏ ਦਾ ਸੂਟ ਬਣਨਾ ਜੀ। ਇੱਕ ਪੀਸ ਬਣਨਾ ਜੀ ਤੁਹਾਨੂੰ 230 ਰੁਪਏ ਦਾ। 450 ਦਾ ਇਹ ਸੂਟ ਬਣਨਾ ਜੀ। ਜਿਵੇਂ ਇਹ ਸਿੰਗਲ ਪੀਸ ਹੈ ਜੀ, ਇਹ ਹੈਗਾ ਜੀ ਨਾਲ ਇਹ ਥੋੜ੍ਹਾ ਜਿਹਾ ਪਿਸਤੇ ਜਿਹੇ ਕਲਰ ਦੇ ਟੋਨ ਦੇ ਵਿੱਚ ਆ ਗਿਆ ਜੀ। ਇਹ ਦੋ ਪੀਸ ਨੇ ਜੀ, 2.5-2.5 ਮੀਟਰ ਦੇ ਦੋ ਪੀਸ ਨੇ, ਫੁੱਲ ਸੂਟ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਆਪਣੀ ਮਾਵਾਂ ਲਈ, ਦਾਦੀਆਂ ਲਈ, ਭੈਣਾਂ ਲਈ ਹੈ ਨਾ, ਜਾਂ ਲਗਾ ਲਓ ਵੀ ਆਪਣੀ ਕਿਸੇ ਲਈ ਵੀ, ਜਦੋਂ ਜਿਹੜੇ ਕਿ ਤੁਹਾਡੇ ਬਜ਼ੁਰਗ ਨੇ ਤੁਹਾਡੇ ਘਰ ਦੇ ਵਿੱਚ, ਉਹਨਾਂ ਲਈ ਸੂਟ ਲੈਣਾ ਚਾਹੁੰਦੇ ਨੇ, ਬਹੁਤ ਸੋਹਣਾ ਸਟੱਫ ਹੈ ਜੀ। ਗਰਮੀ ਦੇ ਵਿੱਚ ਹਲਕਾ ਫੁਲਕਾ ਜਿਹਾ, ਮਤਲਬ ਵਜਨ ਦੇ ਵਿੱਚ ਵੀ ਹਲਕਾ ਸਟੱਫ ਹੈ ਤੇ ਪਿਓਰ ਵਧੀਆ ਵਾਲੀ ਕਾਟਨ ਹੈ ਜੀ, ਪਿਓਰ ਕਾਟਨ ਹੈ ਜੀ BLM ਦੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ, BLM ਦੀ ਪਿਓਰ ਕਾਟਨ ਸਟੱਫ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਵੇਅਰ ਕਰ ਸਕਦੇ ਹੋ। ਇਹਦੇ ਵਿੱਚ ਸਾਰੇ ਜਿਹੜੇ ਆਪਣੇ ਸ਼ੇਡ ਰਹਿਣਗੇ ਜੀ, ਇਹ ਪ੍ਰਿੰਟ ਰਹਿਣਗੇ, ਇਹ ਬਜ਼ੁਰਗਾਂ ਵਾਲੇ ਰਹਿਣਗੇ। ਇਹ ਹੈਗਾ ਜੀ ਪਿਸਤਾ ਕਲਰ, ਪਿਸਤਾ ਜੀ ਟੋਨ ਹੈ ਜੀ, ਜਿਹੜਾ ਆਹ ਵਾਲਾ ਕਲਰ ਜਿੱਦਾਂ ਛਾਂ ਦੇ ਵਿੱਚ ਇਹ ਦਿਖ ਰਿਹਾ ਜੀ, ਇਹ ਬਿਲਕੁਲ ਸਹੀ ਦਿਖ ਰਿਹਾ, ਪਿਸਤਾ ਜਿਹਾ ਟੋਨ ਹੈ ਜੀ ਇਹ ਵਾਲਾ। ਪ੍ਰੋਪਰ ਇਹਦੀ ਟੋਨ ਸੂਟ ਦੀ ਇਹ ਵਾਲੀ ਹੈ ਜੀ, ਪ੍ਰੋਪਰ ਕਲਰ ਇਹ ਵਾਲਾ ਹੈ ਜੀ। ਇਹ ਪਿਸਤਾ ਟੋਨ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਜੀ। ਇਹ ਵੀ ਦੋ ਪੀਸ ਨੇ ਜੀ ਆਪਣੇ ਕੋਲੇ 2.5-2.5 ਮੀਟਰ ਦੇ, ਇਹ ਵੀ ਪੂਰਾ 5 ਮੀਟਰ ਦਾ ਸੂਟ ਬਣ ਜਾਏਗਾ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਸਕਿਨ ਜੀ ਸ਼ੇਡ, ਪ੍ਰੋਪਰ ਸ਼ੇਡ ਇਹ ਵਾਲੀ ਹੈ ਜੀ, ਸਕਿਨ ਸ਼ੇਡ। ਇਹ ਵੀ ਦੋ ਪੀਸ ਨੇ ਜੀ, ਇਹ ਵੀ ਦੋ ਪੀਸ 2.5-2.5 ਮੀਟਰ ਦੇ ਹੋ ਕੇ 5 ਮੀਟਰ ਦਾ ਸੂਟ ਬਣ ਜਾਏਗਾ। ਇਸ ਤੋਂ ਬਾਅਦ ਜੀ ਜਿਹੜਾ ਨੈਕਸਟ ਰਹਿਣ ਵਾਲਾ ਹੈ ਜੀ ਆਪਣਾ, ਇਹ ਹੈਗਾ ਲਾਸਟ ਜੀ। ਇਹ ਹੋਰ ਹੀ ਟੋਨ ਹੈ ਜੀ, ਬਦਾਮੀ ਜੀ ਟੋਨ ਦਾ, ਜਿਵੇਂ ਕਹਿ ਦਿੰਦੇ ਆ ਜੀ ਇੰਗਲਿਸ਼ ਜਿਹਾ ਕਲਰ ਹੈ, ਜਿਵੇਂ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਦੇ ਵਿੱਚ ਕਲਰ ਚੱਲ ਰਿਹਾ ਜੀ। ਇਹ ਬਦਾਮੀ ਜੀ ਟੋਨ ਦਾ ਇਹ ਸੂਟ ਹੈ ਜੀ। ਪ੍ਰੋਪਰ ਇਹਦਾ ਜਿਹੜਾ ਕਲਰ ਹੈ ਐਦਾਂ, ਇਹ ਵਾਲਾ ਪ੍ਰੋਪਰ ਕਲਰ ਹੈ ਜੀ ਜਿਹੜਾ ਹੁਣ ਸ਼ੋਅ ਹੋ ਰਿਹਾ। ਇਹ ਬਹੁਤ ਸੋਹਣਾ ਕਲਰ ਹੈ ਜੀ ਇਹ। ਇਹ ਵੀ ਦੋ ਪੀਸ ਨੇ ਜੀ ਆਪਣੇ ਕੋਲੇ, 5 ਮੀਟਰ ਦਾ ਪੂਰਾ ਇਹ ਸੂਟ ਇਹ ਬਣ ਸਕਦਾ। ਇਹਨਾਂ ਸੂਟਾਂ ਦੇ ਨਾਲ ਜਿਹੜੀਆਂ ਹੁਣ ਬੀਬੀਆਂ ਲਾ ਲਓ ਕਾਟਨ ਦਾ ਦੁਪੱਟਾ ਵੀ ਪਸੰਦ ਕਰਦੀਆਂ ਨੇ, ਆਪਣੇ ਕੋਲੇ ਕਾਟਨ ਦੁਪੱਟੇ ਦੇ ਵਿੱਚ ਵੀ ਕਲਰ ਨੇ। ਇਹਦੇ ਨਾਲ ਤੁਸੀਂ ਥੋੜ੍ਹਾ ਬਹੁਤਾ ਮੈਚ ਕਰ ਸਕਦੇ ਹੋ। ਜਿੱਦਾਂ ਕਾਟਨ ਦੁਪੱਟੇ ਲੈਂਦੇ ਆ ਜੀ ਕਈ, ਹੈ ਨਾ, ਮਾਤਾਵਾਂ ਬਜ਼ੁਰਗ ਹੁੰਦੇ ਆ ਜਿਹੜੀਆਂ ਇਕੱਲੇ ਕਾਟਨ ਦੇ ਦੁਪੱਟੇ ਹੀ ਪਸੰਦ ਕਰਦੀਆਂ ਘਰੇ ਲੈਣ ਲਈ। ਇਹ ਸਿਰਫ ਸਪੈਸ਼ਲੀ ਇਹ ਬਜ਼ੁਰਗਾਂ ਵਾਲੇ ਪ੍ਰਿੰਟ ਦੁਪੱਟੇ ਨੇ ਇਹ। ਇਹਦੇ ਵਿੱਚ 10 ਕਲਰ ਨੇ ਆਪਣੇ ਕੋਲੇ, ਤੁਸੀਂ ਜਿਹੜਾ ਮਰਜ਼ੀ ਦੁਪੱਟਾ ਪਸੰਦ ਕਰ ਸਕਦੇ ਹੋ। ਦੁਪੱਟਾ ਰਹੇਗਾ ਜੀ ਇਹ 150 ਰੁਪਏ ਦਾ ਇੱਕ ਕਾਟਨ ਦਾ ਦੁਪੱਟਾ ਜੀ, 150 ਰੁਪਏ ਦਾ ਇੱਕ ਦੁਪੱਟਾ ਰਹੇਗਾ, 150 ਰੁਪਏ ਦਾ ਇੱਕ ਦੁਪੱਟਾ ਇਹ। 10 ਇਹਦੇ ਵਿੱਚ ਆਪਣੇ ਕੋਲੇ ਕਲਰ ਨੇ ਜੀ।
ਤੇ ਕੱਟ ਪੀਸ ਦਾ ਜਿਹੜਾ ਸੂਟ ਬਣੇਗਾ ਜੀ, ਉਹ ਰਹੇਗਾ, ਇੱਕ ਕੱਟ ਪੀਸ ਰਹੇਗਾ 230 ਰੁਪਏ ਦਾ ਤੇ ਪੂਰੇ ਸੂਟ ਦਾ ਰਹੇਗਾ ਜੀ 450 ਰੁਪਏ ਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਕੱਟ ਪੀਸ ਲੈ ਕੇ ਆਏ ਸੀ ਜੀ, ਸਿਰਫ ਬਜ਼ੁਰਗਾਂ ਵਾਲੇ ਪੀਸ ਲੈ ਕੇ ਆਏ ਸੀ। ਬੜੀ ਜਲਦੀ ਆਪਾਂ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਰੰਗਾਂ ਦੇ, ਸੋਹਣੇ ਸੋਹਣੇ ਬ੍ਰਾਂਡ ਦੇ, ਵਧੀਆ ਬ੍ਰਾਂਡ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਵਾਂਗੇ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।